Rashtrya police samaachar Punjab ਦੇ ਚੀਫ ਰਿਪੋਰਟਰ ਲਲਿਤ ਸ਼ਰਮਾ ਅਤੇ ਉਹਨਾਂ ਦੇ ਪੁੱਤਰ ਗੌਰਵ ਸ਼ਰਮਾ ਵੱਲੋਂ ਗੁਰਾਇਆ ਸਿਟੀ ਨੂੰ ਐਂਬੂਲੈਂਸ ਸੇਵਾ ਕੀਤੀ। ਗੁਰਾਇਆ ਸਿਟੀ ਨੇ ਲਲਿਤ ਸ਼ਰਮਾ ਅਤੇ ਉਹਨਾਂ ਦੇ ਪਰਿਵਾਰ ਦਾ ਧੰਨਵਾਦ ਕੀਤਾ। ਤੁਸੀਂ ਦੇਖ ਰਹੇ ਹੋ ਇੱਕ ਝਲਕ।
ਦੇ ਮੈਂਬਰ ਹੈ, ਉਹ ਪਹੁੰਚੇ ਹੋਏ ਆ ਇੱਥੇ। ਸਾਡੇ ਕੋਲ ਵਿਵੇਕ ਸ਼ਰਮਾ ਜੀ ਹੈ, ਇਹਨਾਂ ਦੇ ਨਾਲ ਸਾਡੇ ਇਹ ਦਾਨੀ ਸੱਜਣ ਜਿਨ੍ਹਾਂ ਵੱਲੋਂ ਅੱਜ ਲਲਿਤ ਸ਼ਰਮਾ ਜੀ, ਨਾਲ ਉਹਨਾਂ ਦੇ ਇੰਦੂ ਸ਼ਰਮਾ ਜੀ, ਸਾਡੇ ਰਵੀ ਗੋਇਲ ਜੀ, ਰਾਜਨ ਮੱਕੜ ਜੀ, ਦੀਪਾ ਗੁਲਾਟੀ ਜੀ, ਪਿਆਰ ਨਾਲ ਜਿਹੜਾ ਅਸੀਂ ਛੋਟੇ ਨਾਮ ਨਾਲ ਹੀ ਜਾਣਦੇ ਹਾਂ, ਰਜੇਸ਼ ਗੁਲਾਟੀ ਜੀ, ਇਸ਼ਾਨ ਸ਼ਰਮਾ ਜੀ। ਇਹ ਸਾਡੇ ਵਿਵੇਕ ਸ਼ਰਮਾ ਜੀ ਦੇ ਛੋਟੇ ਬੇਟੇ ਅਨਮੋਲ, ਸਾਡਾ ਵੀਰ ਜਿਹੜਾ ਉਹ ਆਸਟ੍ਰੇਲੀਆ ਦੇ ਵਿੱਚ ਇਸ ਟਾਈਮ ਦੇਖੂਗਾ ਉਹ ਵੀ ਲਾਈਵ। ਹੁਣ ਅਨਾਉਂਸਮੈਂਟ ਜ਼ਰੂਰ ਲੈ ਲਈਏ, ਕਿਉਂਕਿ ਕੁਝ ਦਾਨੀ ਸੱਜਣ ਜਿਹੜੇ ਇਹਨਾਂ ਦੇ ਬੱਚੇ ਵੀ ਆ ਜਾਂ ਹੋਰ ਰਿਸ਼ਤੇਦਾਰ ਵੀ ਆ, ਉਹਨਾਂ ਵੱਲੋਂ ਅੱਜ ਜਿਹੜੀ ਰਾਸ਼ੀ ਆਈ ਹੈ, ਲਲਿਤ ਜੀ ਤੋਂ ਹੀ ਪੁੱਛ ਲੈਂਦੇ ਆ। ਲਲਿਤ ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ ਸਾਰੀ ਸੁਸਾਇਟੀ ਵੱਲੋਂ, ਤੁਸੀਂ ਅੱਜ ਘਰ ਸੱਦਿਆ ਆਪਣੇ। ਦੱਸਿਓ, ਇਹ ਜਿਹੜੀ ਸਹਿਯੋਗ ਰਾਸ਼ੀ ਆਈ ਹੈ, ਕਿਹੜੇ ਕਿਹੜੇ ਪਰਿਵਾਰਾਂ ਵੱਲੋਂ ਆਈ ਹੈ ਤੇ ਕਿੰਨੇ ਕਿੰਨੇ ਦੀ ਰਾਸ਼ੀ ਹੈ?
ਮੇਰੇ ਬੇਟੇ ਨੇ ਭੇਜਿਆ ਜੀ, ਗੌਰਵ ਸ਼ਰਮਾ ਨੇ, 30,000 ਰੁਪਇਆ। ਰੂਬਲ ਆਸਟ੍ਰੇਲੀਆ 11,000 ਰੁਪਇਆ। ਸਤੀਸ਼ ਪੁੰਜ ਗੁਰਾਇਆ, ਮਿੰਟੂ ਭਾਜੀ ਤੇ ਕੈਨੇਡਾ ਤੋਂ 11,000।
ਅੱਛਾ, ਹਾਂ, ਇਹ 1100 ਰੁਪਇਆ ਸਾਡੇ ਅਮਰਤਾ ਸ਼ਰਮਾ ਜੀ, ਜਿਹੜੇ ਸਵਰਗਵਾਸੀ ਸਾਡੇ ਸ਼ੀਲਾ ਭਾਜੀ, ਜਿਹਨੂੰ ਆਪਾਂ ਕਹਿੰਦੇ ਆ ਚਾਹ ਵਾਲੇ, ਸ਼ਿਵ ਮੰਦਿਰ ਜਿਹੜਾ ਗੁਰੂ ਨਾਨਕਪੁਰਾ ਮੁਹੱਲਾ ਦੇ ਵਿੱਚ ਆ, ਉਹਨਾਂ ਵੱਲੋਂ 1100 ਰੁਪਏ ਦੀ ਜਿਹੜੀ ਆਪਣੀ ਸਹਾਇਤਾ ਜਿਹੜੀ ਹੈ ਸਾਨੂੰ ਦਿੱਤੀ ਗਈ ਸੀ ਐਂਬੂਲੈਂਸ ਦੇ ਲਈ। ਵਿਵੇਕ ਸ਼ਰਮਾ ਜੀ ਬੋਲਦੇ ਘੱਟ ਆ। ਸ਼ਰਮਾ ਜੀ, ਅੱਜ ਦਾ ਤੁਹਾਡਾ ਪਰਿਵਾਰ ਹੈ, ਧੰਨਵਾਦ ਹੀ ਕਰ ਦਿਓ।
ਧੰਨਵਾਦ ਜੀ, ਧੰਨਵਾਦ ਸਾਰਿਆਂ ਦਾ, ਸਾਰੇ ਗੁਰਾਇਆਂ ਵਾਲਿਆਂ ਦਾ ਧੰਨਵਾਦ ਜਿਨ੍ਹਾਂ ਨੇ ਇਹਦੇ ਵਿੱਚ ਸਾਥ ਦਿੱਤਾ ਸਾਡਾ।
ਬਾਹਰ ਵੀ ਆ, ਬਾਹਰਲਿਆਂ ਦੇ ਵੀ ਪੈਸੇ ਆ।
ਬਾਹਰਲਿਆਂ ਦਾ ਜ਼ਿਆਦਾ ਧੰਨਵਾਦ ਜੀ, ਜਿਨ੍ਹਾਂ ਨੇ ਉਧਰ ਬੈਠ ਕੇ ਯਾਦ ਰੱਖਿਆ ਸਾਨੂੰ।
ਸਾਡੇ ਰਾਜਨ ਮੱਕੜ ਜੀ ਆ। ਮੱਕੜ ਸਾਹਿਬ, ਮੁਹਿੰਮ ਚਲਾਈ ਸੀਗੀ।
ਨਮਸਕਾਰ ਜੀ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਗੁਰਾਇਆ ਲਾਈਵ ਦਾ, ਜਿਹਦੇ ਮਾਧਿਅਮ ਰਾਹੀਂ ਅਸੀਂ ਲੋਕਾਂ ਦੇ ਨਾਲ ਰੂਬਰੂ ਹੋ ਰਹੇ ਹਾਂ। ਅੱਜ ਬਹੁਤ ਵੱਡੀ ਰਕਮ ਸਾਡੇ ਲਈ, ਜਿਹੜੇ ਆ ਨਿੱਕੇ ਜਿਹੇ ਸੱਦੇ ਤੇ ਸਾਡੀਆਂ ਬੇਨਤੀਆਂ ਇਹਨਾਂ ਨੇ ਪ੍ਰਵਾਨ ਕੀਤੀਆਂ ਪਰਿਵਾਰ ਨੇ।